ਸਤਨਾਮ ਵਾਹਿਗੁਰੂ ਸਾਹਿਬ ਜੀ ਥਨਸਰੀ ਮਹਿਲਾ ਪਹਿਲਾ ਜਿਉ ਤਪਤ ਹੈ ਬਾਰੋ ਬਾ ਤਪ ਤਪ ਖਪੈ ਬਹੁਤ ਪੀਕਾਰ ਜੈ ਤਨ ਪਾਣੀ ਦਿਸਰ ਜਾਏ ਜਉ ਪੱਕਾ ਰੋਗੀ ਬਿਲ ਲਾਏ ਜਿਉ ਤਪਤ ਹੈ ਬਾਰੋ ਬਾਰ ਤਪ ਤਪ ਖਪੈ ਬਹੁਤ ਬੇਕਾਰ ਜੇ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਬਿਲ ਲਾਏ ਬਹੁਤਾ ਬੋਲਣ ਚਕਣ ਹੋਏ ਵਿਣ ਬੋਲੇ ਜਾਣ ਸਭ ਸੋਏ ਰਹਾਓ ਜਿਨ ਕਨ ਕੀਤੇ ਅਖੀਨਾਕ ਜਨ ਜਹਿਵਾ ਦਿੱਤੀ ਬੋਲੇ ਤਾਤ ਜਿਨ ਮਨ ਰੱਖਿਆ ਅਗਨੀ ਪਾਏ ਵਜੇ ਪਵਣ ਆਖੇ ਸਭ ਜਾਏ ਜੇ ਤਾਂ ਮਹ ਪਰੇਤ ਸਵਾਦ ਸਦਾ ਕਾਲਕ ਦਾਗਾ ਦਾਗ ਦੋਸ਼ ਮਹਿ ਚੱਲਿਆ ਲਾਏ ਦਰਗਾ ਬਸਣਾ ਨਹੀਂ ਜਾਏ ਕਰਮ ਮਿਲੈ ਆਖਣ ਤੇਰਾ ਨਾਮ ਜਿਤ ਲਗ ਤਰਨਾ ਹੋਰ ਨਹੀਂ ਥਾਂ ਜੇ ਕੋ ਡੂਪੈ ਫਿਰ ਹੋवै ਸਾ ਨਾਨਕ ਸਾਚਾ ਸਰਬ ਦਾਤਾ ਕਰਮ ਮਿਲ ਆਖਣ ਤੇਰਾ ਨਾਮ ਜਿਤ ਲਗ ਤਰਨਾ ਹੋਰ ਨਹੀਂ ठाਉ ਜੇ ਕੋ ਡੂਬੈ ਫਿਰ ਹੋਵੈ ਨਾਨਕ ਸਾਚਾ ਸਰਬਦਾਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ